Good morning, cyclist. Good morning. ਅੱਜ ਬਹੁਤ ਹੀ ਚੰਗਾ ਦਿਨ ਹੈ। ਇਹ ਰੱਬ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ ਇਹਨਾਂ ਦੀ ਖੁਸ਼ੀ ਵਿੱਚ। ਸਵੇਰੇ ਸਵੇਰੇ ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ, ਬਾਰਿਸ਼ ਦਾ ਮੌਸਮ ਸੀ, ਲੇਕਿਨ ਸਾਰੇ ਸਾਈਕਲ ਪ੍ਰੇਮੀ ਅੱਜ ਮਿਲ ਕੇ ਜਿਹੜੇ ਬਾਰਾਦਰੀ ਗਾਰਡਨ ਵਿੱਚ ਸਵੇਰੇ ਸੈਰ ਕਰਦੇ ਨੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਅਲੱਗ ਮੁਹਿੰਮ ਚਲਾਈ ਹੈ, ਤਾਂ ਕਿ ਜਿਹੜੀ ਨਵੀਂ ਪਨੀਰੀ ਹੈ, ਨਵੇਂ ਨੌਜਵਾਨ ਜਿਹੜੇ ਉਹ ਨਸ਼ੇ ਵੱਲ ਜਾ ਰਹੇ ਹੈ, ਉਹ ਆਪਣੇ ਦੇਸ਼ ਪ੍ਰੇਮ ਲਈ ਉਹਨਾਂ ਦੀ ਭਾਵਨਾ ਜਗੇ, ਉਹ ਵੀ ਆਪਣੀ ਫਿਟਨੈਸ ਵੱਲ ਜਾਗਰੂਕ ਹੋਣ। ਤੇ ਸਾਰੇ ਸੈਰ ਪ੍ਰੇਮੀ ਸਵੇਰੇ ਸਵੇਰੇ ਅੱਜ ਐਤਵਾਰ ਨੂੰ 3 ਜਿਹੜੀ ਅਗਸਤ ਹੈ, ਸਵੇਰੇ 5:30 ਵਜੇ ਤੋਂ ਇੱਥੇ ਲੈ ਕੇ ਕਰਹਾਲੀ ਸਾਹਿਬ ਗਏ ਜੀ। ਉੱਥੇ ਮੱਥਾ ਇਹਨਾਂ ਨੇ ਟੇਕਿਆ, ਸਾਰੇ ਸਾਈਕਲਿੰਗ ਆਪਣੀ ਆਪਣੀ ਲੈ ਕੇ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਬਹੁਤ ਹੀ ਚੰਗਾ ਲੱਗਦਾ ਹੈ ਜੀ, ਜਦੋਂ ਕੋਈ ਵੀ ਇੱਕ ਮਿਸ਼ਨ ਲੈ ਕੇ ਆਪਾਂ ਤੁਰਦੇ ਹਾਂ ਸਮਾਜ ਦੇ ਭਲੇ ਲਈ, ਲੋਕਾਂ ਦੇ ਭਲੇ ਲਈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਰੇ ਇੱਕ ਦੂਜੇ ਲਈ ਤਾੜੀਆਂ ਨਾਲ ਆਪਾਂ ਸਵਾਗਤ ਕਰੀਏ ਜੀ। ਅੱਜ ਬਹੁਤ ਜ਼ਰੂਰਤ ਹੈ ਐਸੀ ਮੁਹਿੰਮ ਦੀ। ਸਾਡੇ ਨਾਲ ਬਹੁਤ 15 ਤੋਂ 20 ਮੈਂਬਰ ਜਿਹੜੇ ਇੱਥੇ ਖੜੇ ਨੇ, ਕੁਝ ਲੋਕ ਇੱਥੇ ਚਲੇ ਗਏ। ਤਕਰੀਬਨ ਇਹਨਾਂ ਨੇ 50 ਕਿਲੋਮੀਟਰ ਇਹ ਆਣ ਜਾਣ ਕੀਤਾ ਜੀ। ਇੱਕ ਵਾਰ ਫਿਰ ਤਾੜੀਆਂ ਨਾਲ ਇਹਨਾਂ ਦਾ ਮੈਂ ਸਵਾਗਤ ਚਾਹਾਂਗਾ ਜੀ। ਇਹ ਸਾਡੇ ਬਹੁਤ ਹੀ ਪ੍ਰੇਰਣਾ ਦਿੰਦੇ ਸਾਡੇ ਐਡਵੋਕੇਟ ਕੁਲਦੀਪ ਮਰਾੜ ਜੀ, ਮਨਜੀਤ ਜੀ, ਇਹ ਸਾਡੇ ਰਜਨੀ ਮੈਮ ਜੀ, ਸਾਡੇ ਜਗਜੀਤ ਮੈਮ, ਸੌਰੀ ਨਾਮ, ਸਾਡੇ ਸ਼ੀਸ਼ਨਪਾਲ ਜੀ ਔਰ ਸਾਡੇ ਰਾਜ ਕੌਰ ਜੀ, ਡਾਕਟਰ ਅਸ਼ੋਕ ਕੁਮਾਰ ਜੋਸ਼ੀ ਜੀ ਤੇ ਮੈਮ ਰਣਜੀਤ ਜੀ, ਸੀਤਾਰਾਮ ਜੀ, ਸੁਖਪਾਲ ਜੀ, ਸਾਡੇ ਰੀਡਰ ਸਾਹਿਬ ਔਰ ਮਨਿੰਦਰ ਜੀ, ਹੋਰ ਸਾਡੇ ਕਰਨ ਜੀ। ਸੋ ਸੌਰੀ, ਮੈਂ ਜਿਨ੍ਹਾਂ ਦਾ ਨਾਮ ਭੁੱਲ ਗਿਆ। ਤੁਸੀਂ ਬਹੁਤ ਵਧਾਈ ਦੇ ਪਾਤਰ ਹੋ, ਕਿਉਂਕਿ ਇੱਕ ਬਹੁਤ ਵੱਡਾ ਸੁਨੇਹਾ ਪਟਿਆਲੇ ਵੱਲੋਂ ਜਾ ਰਿਹਾ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਇਸ ਮੌਸਮ, ਖਰਾਬ ਮੌਸਮ ਦੇ ਬਾਵਜੂਦ। ਤੇ ਮੈਂ ਕਹਾਂਗਾ ਕਿ ਤੁਹਾਡੇ ਵਿਚਕਾਰ ਕੋਈ ਇਹ ਹੈਗਾ ਜਿਹੜਾ ਬੋਲਣ ਵਾਲਾ, ਜਿਹੜਾ ਅੱਜ ਕੋਈ ਲੋਕਾਂ ਨੂੰ ਸੁਨੇਹਾ ਦੇਣ ਵਾਲਾ ਬੰਦਾ ਜੀ? ਸਾਡੇ ਸੁਖਪਾਲ ਜੀ, ਹਾਂਜੀ, ਸਾਡੇ ਐਡਵੋਕੇਟ ਕੁਲਦੀਪ ਮਰਾੜ ਜੀ, ਅੱਜ ਦੱਸੋ, ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਬਹੁਤ ਹੀ ਉਮੀਦਾਂ ਲਾਈਆਂ ਹੋਈਆਂ ਲੋਕਾਂ ਨੇ, ਕਿਉਂਕਿ ਪੰਜਾਬ ਸਰਕਾਰ ਵੀ, ਸਾਡੀ ਕੇਂਦਰੀ ਸਰਕਾਰ ਵੀ ਸੁਣ ਰਹੀ ਹੈ। ਜਦੋਂ ਇਸ ਉਮਰ 'ਚ ਆਪਾਂ ਸਾਰੇ ਮਿਲ ਕੇ ਅਜਿਹਾ ਉਪਰਾਲਾ ਕਰਦੇ ਹਾਂ, ਤੁਹਾਨੂੰ ਕਿਵੇਂ ਲੱਗਿਆ? ਕਿੰਨਵਾਂ ਤੁਹਾਡੀ ਇਹ ਸਾਈਕਲਿੰਗ ਜਿਹੜੀ ਯਾਤਰਾ ਹੈ ਜੀ, ਉਹ ਦੱਸੋ। ਥੋੜਾ ਕੈਮਰਾਮੈਨ ਨਜ਼ਦੀਕ ਆ ਜਾਵੇ ਜੀ।
ਪਿਛਲੇ 4-5 ਹਫ਼ਤੇ ਤੋਂ ਹਰੇਕ ਸੰਡੇ ਨੂੰ ਅਸੀਂ ਜਾ ਰਹੇ ਹਾਂ। ਲਾਸਟ ਅਸੀਂ ਸੰਡੇ ਬਾਬਾ ਪਰਮੇਸ਼ਵਰ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਅੱਜ ਐਤਵਾਰ ਅਸੀਂ ਕਰਹਾਲੀ ਸਾਹਿਬ ਜਾ ਕੇ ਆਏ ਹਾਂ। ਤਕਰੀਬਨ ਸਾਡੀ 50 ਕਿਲੋਮੀਟਰ ਦੀ ਅਸੀਂ ਅੱਜ ਸਾਈਕਲਿੰਗ ਕੀਤੀ ਹੈਗੀ ਆ। ਸਾਰੇ ਬੰਦੇ ਖੁਸ਼ ਆ। ਮੀਂਹ ਵੀ ਸਾਡਾ ਉੱਪਰ ਨੂੰ ਲੰਘਿਆ। ਬਾਬਾ ਜੀ ਸਾਡੇ ਤੋਂ ਪੂਰੇ ਖੁਸ਼ ਸੀ। ਸਾਰਿਆਂ ਨੂੰ ਸਾਨੂੰ ਅਪੀਲ ਹੈ ਵੀ ਸਾਡੇ ਨਾਲ ਜੁੜੋ ਤੇ ਆਪਣਾ ਸਿਹਤ ਦਾ ਧਿਆਨ ਰੱਖੋ ਹੈਗਾ ਤੇ ਨਸ਼ਿਆਂ ਤੋਂ ਦੂਰ ਰਹੋ।
ਬਹੁਤ ਹੀ ਚੰਗਾ ਸੁਨੇਹਾ ਦਿੱਤਾ। ਮੈਂ ਤੇ ਮੈਂ ਡਾਕਟਰ ਸਾਹਿਬ ਨੂੰ ਵੀ ਬਹੁਤ ਵਧਾਈ ਦਿੰਦਾ। ਇਹ ਸਹਾਰਾ ਹਸਪੀਟਲ, ਉਹਨਾਂ ਦੇ ਮੁੱਖ ਚੇਅਰਮੈਨ ਨੇ, ਹਮੇਸ਼ਾ ਹੀ ਕੋਈ ਨਾ ਕੋਈ ਮੈਡੀਕਲ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਜਿਹੜੇ ਲੋਕ ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਪ੍ਰੇਰਣਾ ਦਿੰਦੇ ਆ, ਕੋਈ ਵੀ ਚੰਗਾ ਕੰਮ ਕਰਦੇ ਆ, ਉਹਨਾਂ ਦਾ ਸਹਿਯੋਗ ਬਣਾ ਰਹਿੰਦਾ ਹੈ। ਅੱਜ ਇਹਨਾਂ ਨੇ ਦੁੱਧ ਲੱਸੀ ਦਾ ਲੰਗਰ ਵੀ ਲਾਇਆ। ਮੈਂ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਚਾਹਾਂਗਾ ਕਿ किसी किसी की तमन्ना होती है, किसी किसी की तमन्ना होती है, ज़मीं पर खड़े होके तारों को तोड़ ले। किसी किसी की तमन्ना होती है, ज़मीं पर खड़े होकर तारों को तोड़ ले। वो जो गिरने से डरते हैं, मैं कहता हूँ वो ये तमन्ना ही छोड़ दे। तो ਸਾਰੇ ਸਾਈਕਲ ਪ੍ਰੇਮੀਆਂ ਨੂੰ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੀ। ਬਹੁਤ ਚੰਗਾ ਤੁਸੀਂ ਸੁਨੇਹਾ ਦਿੱਤਾ, 50 ਕਿਲੋਮੀਟਰ ਦੀ ਸਾਈਕਲਿੰਗ ਰੇਸ ਕੀਤੀ। ਸਾਡੇ ਸ਼ੀਸ਼ਨਪਾਲ ਜੀ ਵੀ ਕੁਝ ਬੋਲਣਗੇ। ਸ਼ੀਸ਼ਨਪਾਲ ਜੀ।
ਮੈਨੂੰ ਬੜਾ ਵਧੀਆ ਲੱਗਿਆ ਜੀ, ਸਾਰੇ ਸਾਥੀ ਅਸੀਂ ਇਕਜੁੱਟ ਗਏ, ਇਕਜੁੱਟ ਆਏ ਤੇ ਬਾਕੀ ਸਾਡੇ ਵਾਸਤੇ ਚਾਹ ਪਾਣੀ ਦਾ ਅਰੇਂਜਮੈਂਟ, ਦੁੱਧ ਦਾ ਲੰਗਰ ਡਾਕਟਰ ਜੋਸ਼ੀ ਸਾਹਿਬ ਨੇ ਲਾਇਆ, ਇਹ ਸਾਨੂੰ ਹੋਰ ਵੀ ਖੁਸ਼ੀ ਦੀ ਗੱਲ ਲੱਗੀ।
ਸੋ ਮੈਂ ਸਾਰਿਆਂ ਨੂੰ ਕਹਾਂਗਾ, ਜਿਹੜਾ ਵੀ ਕੋਈ ਇਹ ਵੀਡੀਓ ਦੇਖੇ, ਜ਼ਿਆਦਾ ਤੋਂ ਜ਼ਿਆਦਾ ਇਹਨੂੰ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ, ਕਿਉਂਕਿ ਆਪਾਂ ਜਿਹੜੇ ਸੋਸ਼ਲ ਮੀਡੀਆ ਤੇ ਆਮ ਮੈਸੇਜ ਚੱਲਦੇ ਆ, ਆਪਾਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਆ ਜੀ, ਚੰਗੇ ਮਾੜੇ ਹੋਣ, ਲੇਕਿਨ ਜਦ ਇਹ ਸਮਾਜ ਲਈ ਕੋਈ ਚੰਗਾ ਕੰਮ ਕਰ ਰਹੇ ਆ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਪੂਰੀ ਟੀਮ ਵੱਲੋਂ, ਸਾਰੇ ਦੱਬ ਕੇ ਸ਼ੇਅਰ ਕਰਿਓ ਜੀ, ਲਾਈਕ ਕਰਿਓ, ਤਾਂ ਕਿ ਹੋਰ ਵੀ ਲੋਕ ਇਹ ਮਤਲਬ ਇਸ ਕੰਮ 'ਚ ਲੱਗਣ। ਬਹੁਤ ਧੰਨਵਾਦ ਜੀ ਆਪ ਸਾਰਿਆਂ ਦਾ।
ਲੇਡੀ ਬਾਰੇ ਵੀ ਬੋਲ ਦਿਓ, ਸਾਡੇ ਬਰਾਬਰ ਆਏ ਨੇ।
ਲੇਡੀ ਬਾਰੇ ਵੀ ਲੋਕ ਬੋਲ ਦੋ ਵੀ ਸਾਡੇ ਨਾਲ ਬਰਾਬਰ ਸਾਈਕਲ ਕੀਤੀ ਹੈ।
ਸੋ ਮੈਂ ਜਿਹੜੀ ਮਾਫੀ ਚਾਹਨਾ, ਜਿਹੜੀ ਇਹ ਮਹਿਲਾਵਾਂ ਸਾਡੇ ਨਾਲ ਜੁੜੀਆਂ ਨੇ, ਦੇਖੋ ਜੀ, ਮਹਿਲਾਵਾਂ ਵੀ ਕਿਸੇ ਮਤਲਬ ਕੰਮ ਤੋਂ ਪਿੱਛੇ ਨਹੀਂ ਹੈ, ਕਿਸੇ ਕੰਮ ਤੋਂ ਪਿੱਛੇ ਨਹੀਂ ਹੈ। ਤਾੜੀਆਂ ਨਾਲ ਇਹਨਾਂ ਦਾ ਵੀ ਸਵਾਗਤ ਕੀਤਾ ਜਾਵੇ। ਇਹਨਾਂ ਨੇ ਵੀ ਇਹ 50 ਕਿਲੋਮੀਟਰ ਆਉਣ ਜਾਣ ਸਾਈਕਲਿੰਗ ਰੇਸ ਵਿੱਚ ਇਹਨਾਂ ਨੇ ਸਹਿਯੋਗ ਦਿੱਤਾ ਹੈ ਤੇ ਇਹ ਨਾ ਸਮਝਿਓ ਕਿ ਮਹਿਲਾਵਾਂ ਕਿਸੇ ਕੰਮ ਵਿੱਚ ਪਿੱਛੇ ਨੇ। ਸੋ ਇੱਕ ਸਾਈਨ ਕਰਿਓ ਜੀ ਸਾਰੇ ਵਿਕਟਰੀ ਦਾ ਜੀ। ਸੋ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰਦੇ ਹੋਏ ਸਾਰੇ ਇਹਨਾਂ ਦਾ ਸਮਰਥਨ ਕਰਿਓ ਜੀ। ਜੇ ਤੁਸੀਂ ਅਗਲੀ ਵਾਰ ਐਤਵਾਰ ਨੂੰ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ, ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਵਕੀਲ ਸਾਹਿਬ ਕੁਲਦੀਪ ਬਰਾੜ ਜੀ ਤੇ ਪੂਰੀ ਟੀਮ ਨਾਲ ਸਾਡੇ ਸੀਤਾਰਾਮ ਜੀ, ਮਨਿੰਦਰ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
98 ਕੰਟੈਕਟ ਕਰ ਲਓ, 9814283335।
ਸੋ ਨੰਬਰ
ਤੁਹਾਡਾ ਨੰਬਰ ਬੋਲੋ। 9814283335।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।